ਕਿੱਥੋਂ ਆਏ ਜਾਣਗੇ? ਕਿਹੜੀ ਜਗ੍ਹਾ?
ਚਲਾਇਆ ਗਿਆ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ?
ਇਹ ਜੋ ਕ੍ਰਿਸ਼ਨਾ ਸੁਪਰ ਸਪੈਸ਼ਲਟੀ ਵੱਲੋਂ ਅੱਜ ਕੋਟਕਪੂਰਾ ਵਿਖੇ ਇੱਕ ਮਲਟੀ ਸਪੈਸ਼ਲਟੀ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਗਾਇਨੀ ਦੇ ਮਾਹਰ ਹੈ, ਗੈਸਟਰੋ ਹੈ, ਕਾਰਡੀਓਲੋਜੀ ਹੈ, ਆਰਥੋ ਹੈ, ਹੋਰ ਸਪੈਸ਼ਲਟੀਜ਼ ਹੈ। ਤਾਂ ਇਹ ਇੱਕ ਬੜਾ ਅੱਛਾ ਉਪਰਾਲਾ ਵੀ ਅਸੀਂ ਮਰੀਜ਼ਾਂ ਨੂੰ ਜਿਹੜੀ ਹੈਗੀ ਆ ਉਹਨਾਂ ਦੇ ਡੋਰ ਸਟੈਪ ਤੇ ਜਾ ਕੇ ਇਲਾਜ ਲਈ ਡਾਇਗਨੋਸ ਕਰਨਾ ਬੜਾ ਅੱਛਾ ਉਪਰਾਲਾ ਹੈ। ਪਰ ਇਸ ਤੋਂ ਵੀ ਅਹਿਮ ਜੋ ਹੈਗਾ ਸਾਡੇ ਲਈ ਪਹਿਲੂ ਸਿਹਤ ਦੇ ਵਿੱਚ, ਉਹ ਜ਼ਰੂਰਤ ਹੈ ਸਾਡੀ ਹੈਲਥ ਦੇ ਪ੍ਰਤੀ ਅਵੇਅਰਨੈਸ।
ਕਿਉਂਕਿ ਜਿਹੜੀ ਡਿਜ਼ੀਜ਼ਸ ਨੂੰ ਪ੍ਰਾਇਮਰੀ ਸ਼ੁਰੂ ਦੇ ਵਿੱਚ ਪ੍ਰੀਵੈਂਟ ਕਰਨਾ, ਪ੍ਰਾਇਮਰੀ ਪ੍ਰੀਵੈਂਸ਼ਨ ਸਭ ਤੋਂ ਇੰਪੋਰਟੈਂਟ ਹੈ। ਤੇ ਉਸ ਲਈ ਮੈਂ ਬਤੌਰ ਸਿਵਲ ਸਰਜਨ ਲੋਕਾਂ ਨੂੰ ਇਹ ਜ਼ਰੂਰ ਜਾਗਰਤ ਕਰਨਾ ਆਪਣੀ ਜ਼ਿੰਮੇਵਾਰੀ ਸਮਝਦਾ ਹਾਂ ਵੀ ਅੱਜ ਜੋ ਬਿਮਾਰੀਆਂ ਹੈ, ਖਾਸ ਕਰਕੇ ਮੈਟਾਬੋਲਿਕ ਡਿਜ਼ੀਜ਼ਸ ਜਿਨ੍ਹਾਂ 'ਚ ਡਾਇਬਟੀਜ਼ ਹੈ, ਓਬੈਸਿਟੀ ਹੈ, ਹਾਈਪਰਟੈਂਸ਼ਨ ਹੈ, ਉਸ ਦੇ ਵਿੱਚ ਜ਼ਰੂਰਤ ਹੈ ਵੀ ਅਸੀਂ ਵੱਧ ਤੋਂ ਵੱਧ ਆਪਦੇ ਸਿਹਤ ਪ੍ਰਤੀ ਸੁਚੇਤ ਹੋਈਏ, ਹਰ ਰੋਜ਼ ਪੈਂਤੀ ਤੋਂ ਚਾਲੀ ਮਿੰਟ ਸੈਰ ਕਰੀਏ, ਮੋਟਾਪੇ ਨੂੰ ਕੰਟਰੋਲ ਕਰੀਏ, ਸ਼ੂਗਰ ਦੀ ਟਾਈਮਲੀ ਇੰਟਰਵੈਂਸ਼ਨ ਕਰੀਏ, ਬਲੱਡ ਪ੍ਰੈਸ਼ਰ ਦਾ ਇਲਾਜ ਕਰਵਾਈਏ ਔਰ ਜਿੰਨਾ ਚਿਰ ਅਸੀਂ ਆਪਣੇ ਲਾਈਫ ਸਟਾਈਲ ਨੂੰ ਚੇਂਜ ਨਹੀਂ ਕਰਦੇ, ਪੈਂਤੀ ਤੋਂ ਚਾਲੀ ਮਿੰਟ ਸੈਰ, ਸੀਮਤ ਭੋਜਨ ਔਰ ਭੋਜਨ ਜੋ ਰੁੱਤ ਹੈ ਉਸ ਦੇ ਰੁੱਤ ਦੇ ਅਕੋਰਡਿੰਗਲੀ ਸਾਨੂੰ ਭੋਜਨ ਖਾਣਾ ਚਾਹੀਦਾ। ਜੋ ਲੋਕਲੀ ਅਵੇਲੇਬਲ ਸਾਡੀਆਂ ਟ੍ਰੈਡੀਸ਼ਨਲ ਪੁਰਾਣੇ ਵੇਲੇ 'ਚ ਅਸੀਂ ਗੱਲਾਂ ਕਰਦੇ ਸੀ, ਉਸ ਤਰ੍ਹਾਂ ਦਾ ਫਲ ਖਾਣਾ, ਸਬਜ਼ੀ ਖਾਣੀ ਔਰ ਬਾਸੀ ਭੋਜਨ ਜਾਂ ਫਰਿੱਜ 'ਚ ਰੱਖੇ ਭੋਜਨ ਨੂੰ ਅਵੋਇਡ ਕਰਨਾ, ਜੰਕ ਫੂਡ ਨੂੰ ਅਵੋਇਡ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਜਿੰਨੀਆਂ ਮਰਜ਼ੀ ਸਿਹਤ ਸਹੂਲਤਾਂ ਦੇ ਦਈਏ ਉਹ ਘੱਟ ਪੈਣਗੀਆਂ ਜਿੰਨਾ ਚਿਰ ਅਸੀਂ ਇੱਕ ਚੰਗਾ ਸਿਹਤਮੰਦ ਸਮਾਜ, ਸਿਹਤਮੰਦ ਬੰਦਾ ਨਹੀਂ ਦਿੰਦੇ। ਉਸ ਲਈ ਸਾਨੂੰ ਜ਼ਰੂਰਤ ਹੈ ਵੀ ਅਸੀਂ ਆਪਣੇ ਆਪ ਤੋਂ ਸ਼ੁਰੂ ਕਰਦੇ ਹੋਏ ਸਭ ਤੋਂ ਜ਼ਿਆਦਾ ਆਪਣੀ ਸਿਹਤ ਦਾ ਧਿਆਨ ਦਈਏ, ਆਪਣੇ ਪਰਿਵਾਰ ਪ੍ਰਬੋਧਨ ਵੱਲ ਧਿਆਨ ਦਈਏ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਟਾਈਮਲੀ ਇਲਾਜ ਕਰੀਏ, ਤਾਂ ਹੀ ਅਸੀਂ ਇੱਕ ਸਿਹਤਮੰਦ ਸਮਾਜ ਦੇ ਸਕਦੇ ਹਾਂ। ਕ੍ਰਿਸ਼ਨਾ ਸੁਪਰ ਸਪੈਸ਼ਲਿਟੀ ਦਾ ਜਿਹੜਾ ਉਪਰਾਲਾ ਹੈ, ਇਹ ਖਾਸ ਕਰਕੇ ਸਮਾਜ ਦੇ ਉਸ ਵਰਗ ਲਈ ਜੋ ਸੁਪਰ ਸਪੈਸ਼ਲਿਟੀ ਹਸਪੀਟਲ 'ਚ ਜਾਣ ਤੋਂ ਡਰਦਾ ਹੈ, ਉਹਨਾਂ ਨੂੰ ਉਹਨਾਂ ਦੇ ਘਰੇ ਕੋਲੇ ਸਾਡੇ ਡੀਐਸਪੀ ਰਮਾਨਾ ਜੀ ਵੱਲੋਂ ਇਹ ਜੋ ਉਪਰਾਲਾ ਕੀਤਾ ਹੈ, ਦਵਿੰਦਰ ਨੀਟੂ ਜੀ ਵੱਲੋਂ ਕੀਤਾ ਗਿਆ, ਇਸ ਦੀ ਭਰਪੂਰ ਅਸੀਂ ਸ਼ਲਾਘਾ ਕਰਦੇ ਹਾਂ। ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਹੈ ਇਸ ਸਮੇਂ ਲੋਕਾਂ ਨੂੰ ਚੰਗੀ ਸਿਹਤ ਦੇਣ ਲਈ ਬੜਾ ਵਧੀਆ ਮੀਲ ਦਾ ਪੱਥਰ ਸਾਬਤ ਹੋ ਸਕਦੇ ਹੈ। ਧੰਨਵਾਦ।
ਨਹੀਂ ਸਰ, ਅੱਜ ਜਿਹੜਾ ਇਹ ਕੈਂਪ ਲਗਾਇਆ ਗਿਆ, ਉਸ ਸੰਬੰਧ ਵਿੱਚ ਜਾਣਕਾਰੀ।
ਜਿਸ ਤਰ੍ਹਾਂ ਤੁਹਾਨੂੰ ਸਿਵਲ ਸਰਜਨ ਸਾਹਿਬ ਨੇ ਦੱਸਿਆ ਹੈਗਾ, ਇਹਨਾਂ ਦੇ ਇੱਥੇ ਪਹੁੰਚਣ ਤੇ ਮੈਂ ਇਹਨਾਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ ਜੀ। ਬਾਕੀ ਜਿਹੜੀਆਂ ਸਿਹਤ ਸੇਵਾਵਾਂ ਅ, ਕ੍ਰਿਸ਼ਨਾ ਸੁਪਰ ਸਪੈਸ਼ਲਿਟੀ ਵੱਲੋਂ ਦਿੱਤੀਆਂ ਗਈਆਂ ਨੇ, ਉਹ ਡਾਕਟਰ ਸਾਹਿਬ ਨੇ ਤੁਹਾਨੂੰ ਐਕਸਪਲੇਨ ਕਰ ਦਿੱਤੀਆਂ ਹੈਗੀਆਂ। ਇੱਥੇ ਡਾਇਲਸਿਸ ਤੋਂ ਲੈ ਕੇ ਕਿਡਨੀ ਟ੍ਰਾਂਸਪਲਾਂਟ ਤੱਕ, ਪੀਟੀਸੀਏ ਤੋਂ ਲੈ ਕੇ ਵਾਲਵ ਰਿਪਲੇਸਮੈਂਟ ਤੱਕ, neuro, urology, obs and gynae, orthopedician ਸਭ ਜਿਹੜੇ ਹੈਗੇ ਆ, ਉਹ ਸੁਪਰ ਸਪੈਸ਼ਲਿਟੀ ਇੱਕੋ ਛੱਤ ਦੇ ਥੱਲੇ ਬਠਿੰਡਾ ਕ੍ਰਿਸ਼ਨਾ ਵਿੱਚ ਦਿੱਤੇ ਜਾ ਰਹੇ ਨੇ। ਤੇ ਨੀਟੂ ਜੀ ਨੇ ਇੱਥੇ ਆਖਿਆ ਸੀਗਾ ਕੈਂਪ ਲਾਉਣ ਵਾਸਤੇ, ਅੱਜ ਕੈਂਪ ਇਹ ਲਗਵਾ ਦਿੱਤਾ ਗਿਆ।
ਹਰ ਸੁਪਰ ਸਪੈਸ਼ਲਿਟੀ ਡਾਕਟਰ ਇੱਥੇ ਆਇਆ ਹੈ। ਏਮਸ ਤੇ ਪੀਜੀਆਈ ਦੇ ਡਾਕਟਰ ਪੜ੍ਹੇ ਨੇ ਇਹ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਪਹਿਲੀ ਗੱਲ ਤਾਂ ਸਿਹਤਯਾਬ ਹੋਵੋ ਸਾਰੇ। ਅਗਰ ਕਿਸੇ ਨੂੰ ਵੀ ਕੋਈ ਜ਼ਰੂਰਤ ਹੈ, ਬਿਲਕੁਲ ਅਫੋਰਡੇਬਲ ਜਿਹੜਾ ਹੈਗਾ ਉਹ ਅਮਾਉਂਟ ਦੇ ਉੱਤੇ ਇਹ ਸਾਰੀ ਜਿਹੜੀ ਹੈਗੀ ਆ ਫੈਸਿਲਿਟੀ, ਉਹ ਕ੍ਰਿਸ਼ਨਾ ਸੁਪਰ ਸਪੈਸ਼ਲਿਟੀ ਉਹ ਤੁਹਾਨੂੰ ਦੇਣ ਵਾਸਤੇ ਵਚਨਬੱਧ ਹੈਗੀ ਆ ਔਰ ਦਿੰਦੇ ਵੀ ਹੈਗੇ। Thank you.